ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ। ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ। ਆਪਾਂ ਫਿਰ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਅੱਜ ਆਪਾਂ ਤੁਹਾਨੂੰ ਆਪਣੀ ਵੀਡੀਓ 'ਚ ਦੱਸਣ ਜਾ ਰਹੇ ਹਾਂ ਵੀ ਜਿਹੜੇ ਚਾਹ ਪੀਣ ਦੇ ਸ਼ੌਕੀਨ ਉਹਨਾਂ ਲਈ ਇਹ ਵੀਡੀਓ ਆ, ਠੀਕ ਆ। ਚਾਹ ਵੀ ਪੀਣੀ ਆ ਤੇ ਤੇਜ਼ਾਬ ਵੀ ਬਣਦਾ, ਠੀਕ ਆ। ਚਾਹ ਵੀ ਨਹੀਂ ਛੱਡ ਸਕਦੇ ਤੇ ਤੇਜ਼ਾਬ ਦੀ ਗੋਲੀ ਵੀ ਰੋਜ਼ ਲੈਂਦੇ ਆ, ਉਹਨਾਂ ਲਈ ਇਹ ਵੀਡੀਓ ਆ। ਅੱਜ ਆਪਾਂ ਤੁਹਾਨੂੰ ਇਸ ਤਰੀਕਾ ਦੱਸਾਂਗੇ ਚਾਹ ਬਣਾਉਣ ਦਾ, ਜਿਹਦੇ ਨਾਲ ਤੁਹਾਨੂੰ ਕਦੇ ਵੀ ਤੇਜ਼ਾਬ ਨਹੀਂ ਬਣੂਗਾ। ਤੁਸੀਂ ਚਾਹ ਪੀਣ ਛੱਡਣੀ ਲੋੜ ਨਹੀਂ ਹੈਗੀ ਤੇ ਨਾ ਹੀ ਤੁਹਾਨੂੰ ਤੇਜ਼ਾਬ ਵਾਲੀ ਗੋਲੀ ਲੈਣ ਦੀ ਲੋੜ ਪੈਣੀ ਹੈ, ਠੀਕ ਆ। ਤੇ ਤੁਸੀਂ ਕੀ ਕਰਨਾ, ਚਾਹ ਆਪਾਂ ਜਿਹੜੇ ਤਰੀਕੇ ਨਾਲ ਬਣਾਉਣ ਲੱਗੇ ਹਾਂ, ਆਪਾਂ ਇਸ ਤਰੀਕੇ ਨਾਲ ਤੁਸੀਂ ਚਾਹ ਬਣਾਉਣੀ ਹੈ, ਠੀਕ ਆ। ਆਹ ਦੇਖੋ, ਪਹਿਲਾਂ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਇੰਡਕਸ਼ਨ ਚਲਾ ਲਿਆ, ਆਪਾਂ ਪਾਣੀ ਪਾ ਤਾ ਵਿੱਚ। ਆਪਾਂ ਜਿੰਨੀ ਕੁ ਚਾਹ ਬਣਾਉਣੀ ਹੈ, ਜਿਵੇਂ ਆਪਾਂ ਇੱਕ ਦੋ ਕੱਪ ਜਿੰਨਾ ਵੀ ਆਪਾਂ ਦੁੱਧ ਪਾਉਣੇ ਨੇ, ਜਿੰਨੀ ਆਪਾਂ ਮਤਲਬ ਪਾਣੀ ਪਾਉਣੇ, ਉਹਨਾਂ ਦੋਨੇ ਚੀਜ਼ਾਂ ਨੂੰ ਪਾ ਦੇਣਾ ਪਹਿਲਾਂ, ਠੀਕ ਆ। ਤੁਸੀਂ ਖੰਡ ਪੱਤੀ ਕੁਛ ਵੀ ਨਹੀਂ ਪਾਉਣਾ ਪਹਿਲਾਂ। ਆਪਾਂ ਦੇਖੋ ਇੰਡਕਸ਼ਨ ਔਨ ਕਰਤਾ, ਉੱਪਰ ਆਪਾਂ ਇੱਕ ਗਲਾ ਗਲਾਸ ਮਤਲਬ ਕਿ ਕੱਪ ਪਾਣੀ ਦਾ ਪਾਤਾ, ਇੱਕ ਕੱਪ ਆਪਾਂ ਦੁੱਧ ਦਾ ਪਾਤਾ, ਠੀਕ ਹੈ। ਦੋ ਕੁ ਕੱਪ ਆਪਾਂ ਚਾਹ ਦੇ ਬਣਾਉਣੇ ਸੀਗੇ, ਇਸ ਕਰਕੇ ਆਪਾਂ ਇੰਨਾ ਕੁ ਚਾਹ ਬਣਾਉਣੀ ਆ। ਤੁਸੀਂ ਜਿਵੇਂ ਵੀ ਜਿੰਨੀ ਵੀ ਚਾਹ ਬਣਾਉਣੀ, ਜਿੰਨਾ ਤੁਸੀਂ ਦੁੱਧ ਪਾਉਣੇ, ਉਹਨਾਂ ਦੋਨਾਂ ਚੀਜ਼ਾਂ ਨੂੰ ਇਕੱਠਾ ਨੂੰ ਪਾ ਦੇਣਾ। ਪਹਿਲਾਂ ਪੱਤੀ ਨਹੀਂ ਪਾਉਣੀ। ਜਿਵੇਂ ਕਈ ਕੀ ਕਰਦੇ, ਪਹਿਲਾਂ ਆਪਾਂ ਜਿਵੇਂ ਚਾਹ ਆਮ ਤਰੀਕੇ ਨਾਲ ਬਣਾਉਂਦੇ, ਜਿਹੜੇ ਪਾਣੀ ਧਰ ਦਿੰਦੇ ਆ, ਉਹਦੇ ਵਿੱਚ ਖੰਡ ਪੱਤੀ ਪਾਉਂਦੇ ਆ, ਮਤਲਬ ਠੀਕ ਆ, ਜੋ ਵੀ ਤੁਸੀਂ ਸਮਾਨ ਪਾਉਣੇ ਹੁੰਦੇ, ਇਲਾਇਚੀ ਜੋ ਵੀ ਪਾ ਦਿੰਦੇ ਆ ਪਹਿਲਾਂ, ਠੀਕ ਆ। ਫਿਰ ਉਹਨੂੰ ਮਤਲਬ ਉਬਾਲਦੇ ਹੋ, ਜਦੋਂ ਉਬਲਦੀ ਫਿਰ ਦੁੱਧ ਪਾਉਣੇ। ਤੁਸੀਂ ਇੰਝ ਨਹੀਂ ਬਣਾਉਣੀ ਪਾਉਣੀ। ਤੁਸੀਂ ਆਹ ਤਰੀਕੇ ਨਾਲ ਚਾਹ ਬਣਾ ਕੇ ਦੇਖਿਓ, ਤੁਹਾਡੇ ਤੇਜ਼ਾਬ ਬਣਨੋਂ ਥੋੜ੍ਹੇ ਦਿਨਾਂ 'ਚ ਹੀ ਫਰਕ ਤੁਹਾਨੂੰ ਆਪਣੇ ਆਪ ਪਤਾ ਲੱਗੂਗਾ। ਤੇ ਆਹ ਦੇਖੋ, ਹੁਣ ਆਪਾਂ ਚਾਹ ਤੇ ਮਤਲਬ ਪਾਣੀ ਤੇ ਦੁੱਧ ਪਾਤਾ ਸੀ, ਜਿਹੜਾ ਥੋੜ੍ਹਾ ਜਿਹਾ ਗਰਮ ਹੋ ਜੇ, ਉਹਦੇ ਵਿੱਚ ਆਪਾਂ ਪੱਤੀ ਪਾਤੀ ਆ, ਖੰਡ, ਠੀਕ ਆ, ਜੋ ਵੀ ਇਲਾਇਚੀ ਵਗੈਰਾ, ਅਦਰਕ ਜੋ ਵੀ ਤੁਸੀਂ ਪਾਉਣੇ ਹੁੰਦੇ, ਉਹ ਸਾਰਾ ਕੁਛ ਐਵੇਂ ਪਾ ਦੇਣਾ। ਆ ਲਓ ਜੀ, ਖੰਡ ਵੀ ਪਾਤੀ। ਖੰਡ ਅਤੇ ਪੱਤੀ ਤੁਸੀਂ ਆਪਦੇ ਮੁਤਾਬਿਕ ਪਾਉਣੀ ਜਿੰਨੀ ਕੁ ਤੁਸੀਂ ਪੀਂਦੇ। ਕੋਈ ਤੇਜ਼ ਪੱਤੀ ਪੀਂਦਾ, ਕੋਈ ਘੱਟ ਪੀਂਦਾ, ਕੋਈ ਮਿੱਠਾ ਤੇਜ਼ ਪੀਂਦਾ, ਕੋਈ ਘੱਟ ਪੀਂਦਾ, ਠੀਕ ਆ, ਉਸ ਹਿਸਾਬ ਨਾਲ। ਥੋੜ੍ਹਾ ਜਿਹਾ ਆਪਾਂ ਸਰਦੀ ਕਾ ਤੇ ਅਦਰਕ ਪਾ ਲੈਂਦੇ ਹੁੰਦੇ ਹਾਂ। ਲਓ ਜੀ, ਆਪਾਂ ਅਦਰਕ ਪਾ ਲਿਆ ਅਤੇ ਆਪਣੀ ਚਾਹ ਜਿਹੜੀ ਇੰਡਕਸ਼ਨ 'ਤੇ ਆਪਾਂ ਧਰਤੀ ਆ। ਆਹ ਲਓ, ਆਪਾਂ ਅਦਰਕ ਐਵੇਂ ਕਰਕੇ ਥੋੜ੍ਹਾ ਜਿਹਾ ਪਾ ਲੈਂਦੇ ਹੁੰਦੇ ਹਾਂ, ਕੁੱਟ ਕੇ ਵੀ ਪਾ ਸਕਦੇ ਆ, ਪਰ ਮੈਂ ਐਵੇਂ ਛਿੱਲ ਕੇ ਜੇ ਥੋੜ੍ਹਾ ਜਿਹਾ ਪਾ ਦੇਣੀ ਹੁੰਦੀ ਆ ਬਰੀਕ ਬਰੀਕ। ਲਓ ਜੀ, ਆਪਾਂ ਪਾਤਾ। ਹੁਣ ਆਪਾਂ ਇਹਨੂੰ ਉਬਾਲਾ ਦੇਣਾ, ਉਬਾਲਣਾ, ਠੀਕ ਆ। ਉਬਾਲਣਾ ਆਪਾਂ ਚੰਗੀ ਤਰ੍ਹਾਂ, ਉਬਾਲਾ ਜਦੋਂ ਆ ਜੂਗਾ ਇਹਨੂੰ ਪੰਜ ਮਿੰਟ, ਉਹ ਤੋਂ ਬਾਅਦ ਆਪਾਂ ਲਾਹੁਣੀ ਨਹੀਂ। ਘੱਟ ਗੈਸ ਕਰਕੇ, ਮਤਲਬ ਘੱਟ ਜੇ ਗੈਸ 'ਤੇ ਜਾਂ ਚੁੱਲ੍ਹੇ 'ਤੇ ਜਿੱਥੇ ਵੀ ਹੈਗੀ ਆ, ਘੱਟ ਕਰਕੇ ਅੱਗ ਥੋੜ੍ਹੀ ਜਿਹੀ ਸਿਮ ਕਰਕੇ ਅਤੇ ਇਹਨੂੰ ਰਿੱਝੀ ਜਾਣ ਦੇਣਾ। ਲਓ ਜੀ, ਆਪਣੀ ਚਾਹ ਧਰਤੀ ਆ ਅਤੇ ਆਪਾਂ ਇੰਡਕਸ਼ਨ 'ਤੇ ਜਿਹੜੀ ਕੀ ਆ ਫੁੱਲ ਕਰ ਦਿੱਤਾ ਹੈਗਾ। ਆਹ ਦੇਖੋ, ਦੋਨੇ ਚੀਜ਼ਾਂ ਇਕੱਠਿਆਂ ਨੂੰ ਪਾਉਣਾ ਅਤੇ ਵਿੱਚ ਬਾਅਦ ਚੋਂ ਪੱਤੀ ਖੰਡ ਪਾਉਣੀ ਹੈ, ਬਸ ਇਹ ਤੁਸੀਂ ਧਿਆਨ ਰੱਖਿਓ। ਆਹ ਦੇਖੋ, ਆ ਹੁਣ ਆਪਣਾ ਉਬਾਲਾ ਆਉਣਾ ਸ਼ੁਰੂ ਹੋ ਗਿਆ, ਵੇਖੋ ਰਿੱਝਣੀ ਸ਼ੁਰੂ ਹੋ ਗਈ ਆ ਚਾਹ ਥੋੜ੍ਹੀ ਥੋੜ੍ਹੀ। ਅਤੇ ਬਸ ਹੁਣ ਆਪਾਂ ਇਹਨੂੰ ਜਦੋਂ ਇਹ ਪੂਰੀ ਉਬਲ ਗਈ, ਉੱਪਰ ਆ ਗਿਆ, ਉਬਾਲਾ ਆ ਗਿਆ ਜਦੋਂ ਪੂਰੀ, ਤਾਂ ਆਪਾਂ ਉਦੋਂ ਇਹਨੂੰ ਘੱਟ ਕਰ ਦਿਆਂਗੇ। ਦੇਖੋ, ਹੁਣ ਆਪਣਾ ਫੁੱਲ 'ਤੇ ਹੈਗਾ।
ਠੀਕ ਆ, ਬੋਇਲ ਤੇ ਤੇ ਇਹਨੂੰ ਆਪਾਂ ਘੱਟ ਕਰ ਦਿਆਂਗੇ ਤੇ ਥੋੜ੍ਹਾ ਜਿਹਾ ਟਾਈਮ ਪੰਜ ਤੋਂ ਸੱਤ ਮਿੰਟ ਇਹਨੂੰ ਰਿੱਝਣ ਤੇ ਲਾਵਾਂਗੇ, ਮਤਲਬ ਕਿ ਉੱਪਰ ਹੀ ਉਬਾਲੀ ਜਾਵਾਂਗੇ, ਉਬਾਲਾ ਆਈ ਜਾਊਗਾ ਇਹਨੂੰ। ਆਹ ਦੇਖੋ, ਹੁਣ ਆਪਾਂ ਘੱਟ ਕਰਤਾ। ਲਓ ਜੀ, ਹੁਣ ਆਪਾਂ ਘੱਟ ਕਰਤਾ। ਦੇਖੋ, ਆਪਣੀ ਉਬਲ ਗਈ ਸੀ ਚਾਹ। ਐਵੇਂ ਚਾਹ ਬਣਾਉਂਗੇ ਨਾ ਤੇ ਚਾਹ ਦਾ ਟੇਸਟ ਦਾ ਵੀ ਤੁਹਾਨੂੰ ਪਤਾ ਲੱਗੂਗਾ, ਚੇਂਜ ਹੋ ਜਾਊਗਾ ਥੋੜ੍ਹਾ ਜਿਹਾ ਟੇਸਟ, ਬਹੁਤ ਵਧੀਆ ਫਰਕ ਮਹਿਸੂਸ ਹੋਊਗਾ ਤੁਹਾਨੂੰ ਵੀ ਹਾਂ, ਦੂਸਰੀ ਚਾਹ ਨਾਲੋਂ ਜਿਹੜੀ ਆਪਾਂ ਹਰ ਕੋਈ ਬਣਾਉਂਦਾ ਜਿਹੜੇ ਤਰੀਕੇ ਨਾਲ, ਇਸ ਤਰੀਕੇ ਨਾਲ ਤੇ ਤੇਜ਼ਾਬ ਵੀ ਤੁਹਾਡੇ ਕਦੇ ਵੀ ਨਹੀਂ ਬਣੂਗਾ। ਤੁਸੀਂ ਦੇਖ ਲਿਓ, ਬਸ ਚਾਹ ਛੱਡਣ ਦੀ ਲੋੜ ਨਹੀਂ ਪੈਣੀ ਤੁਹਾਨੂੰ। ਜਿਨ੍ਹਾਂ ਨੂੰ ਮਤਲਬ ਚਾਹ ਤੋਂ ਪ੍ਰੋਬਲਮ ਆ, ਜਿਹੜੇ ਕਹਿੰਦੇ ਤੇਜ਼ਾਬ ਬਣਦਾ, ਉਹਨਾਂ ਲਈ ਇਹ ਖਾਸ ਕਰਕੇ ਆ। ਇਹਦੇ ਨਾਲ ਤੇਜ਼ਾਬ ਨਹੀਂ ਬਣਦਾ ਤੇ ਇਹਨੂੰ ਹਰ ਕੋਈ ਐਵੇਂ ਪੀ ਸਕਦਾ। ਇਹ ਨਹੀਂ ਵੀ ਜ਼ਰੂਰੀ ਜਿਨ੍ਹਾਂ ਦੇ ਤੇਜ਼ਾਬ ਬਣਦਾ ਉਹਨਾਂ ਨੇ, ਹਰ ਕੋਈ ਪੀ ਸਕਦਾ ਐਵੇਂ, ਠੀਕ ਆ। ਉਹਨਾਂ ਜਿਨ੍ਹਾਂ ਦੇ ਨਹੀਂ ਬਣਦਾ, ਉਹਨਾਂ ਦੇ ਕਦੇ ਬਣੂਗਾ ਨਹੀਂ। ਲਓ ਜੀ, ਆਹ ਦੇਖੋ, ਹੁਣ ਚਾਹ ਦਾ ਰੰਗ ਵੀ ਵਧੀਆ ਬਣ ਜਾਂਦਾ ਤੇ ਟੇਸਟ ਵੀ ਚੇਂਜ ਹੋ ਜਾਂਦਾ। ਇਹ ਨਹੀਂ ਕੋਈ ਵੀ ਰੰਗ ਚਾਹ ਦਾ ਨਹੀਂ, ਕਿਉਂਕਿ ਚਾਹ ਜਦੋਂ ਆਪਾਂ ਬਾਅਦ ਚੋਂ ਰਿੰਨਾਂਗੇ ਦੁੱਧ ਪਾ ਕੇ ਇਕੱਠੀਆਂ ਦੋਨੇ ਚੀਜ਼ਾਂ ਪਾ ਕੇ। ਇਹ ਮੈਂ ਨਾ ਇੱਕ ਮਤਲਬ ਕਿ ਇੱਥੇ ਮੋਬਾਇਲ 'ਤੇ ਐਡ ਵੀ ਇੱਕ ਕਿਸੇ ਡਾਕਟਰ ਦੀ ਦੇਖੀ ਸੀ ਵੀ ਉਹ ਵੀ ਕਹਿੰਦਾ ਚਾਹ ਤੇ ਪੱਤੀ ਤੇ ਖਾਣ, ਮਤਲਬ ਪਾਣੀ ਤੇ ਜਿਹੜਾ ਦੁੱਧ ਆ ਇਕੱਠਾ ਪਾ ਕੇ ਉਹਦੇ 'ਚ ਬਾਅਦ 'ਚੋਂ ਚਾਹ ਪੱਤੀ ਪਾਉਣੀ ਚਾਹੀਦੀ ਹੈ। ਤੇ ਮੈਂ ਇੱਕ ਥਾਂ 'ਤੇ ਹੋਰ ਵੀ ਕਿਸੇ ਨੇ ਮੈਨੂੰ ਦੱਸਿਆ ਸੀ, ਇਸ ਕਰਕੇ ਮੈਂ ਨਾ ਇਸ ਤਰੀਕੇ ਨਾਲ ਹੀ ਬਣਾਉਣੀ ਆ ਚਾਹ ਤੇ ਤੁਹਾਨੂੰ ਇਸ ਕਰਕੇ ਸ਼ੇਅਰ ਕੀਤਾ, ਕਿਉਂਕਿ ਮੈਨੂੰ ਕਦੇ ਵੀ ਤੇਜ਼ਾਬ ਨਹੀਂ ਬਣਿਆ, ਮੈਂ ਕਦੇ ਵੀ ਤੇਜ਼ਾਬ ਵਾਲੀ ਗੋਲੀ ਨਹੀਂ ਲਈ ਅੱਜ ਤੱਕ, ਠੀਕ ਆ। ਹਾਂ, ਜਦੋਂ ਆਪਾਂ ਕੋਈ ਮਤਲਬ ਜੰਕ ਫੂਡ ਵਗੈਰਾ ਖਾਂਦੇ ਹਾਂ, ਉਹਦੇ ਨਾਲ ਚਲੋ ਬਣ ਜਾਂਦਾ ਥੋੜ੍ਹਾ ਬਹੁਤਾ, ਇਹ ਨਹੀਂ ਵੀ ਹਾਂ ਆਪਾਂ ਚਾਹ ਪੀਂਦੇ ਹਾਂ। ਮੈਂ ਚਾਹ ਦੋ ਟਾਈਮ ਪੀਂਦੀ ਹਾਂ, ਪੂਰਾ ਫੁੱਲ ਕੱਪ ਭਰ ਕੇ, ਸਟੀਲ ਦੇ ਕੱਪ ਡੰਡੀ ਵਾਲੇ। ਕੋਈ ਇਹ ਨਹੀਂ ਵੀ ਮੈਂ ਥੋੜ੍ਹੀ ਪੀਂਦੀ ਹਾਂ ਚਾਹ, ਓਨੀ ਪੀਂਦੀ ਹਾਂ ਮੈਂ ਵੀ। ਤੇ ਲਓ ਜੀ, ਹੁਣ ਆਪਣੀ ਚਾਹ ਜਿਹੜੀ ਉਬਲਦੀ ਆ, ਵੇਖੋ, ਆਹ ਦੇਖੋ, ਹੁਣ ਰੰਗ ਦੇਖ ਲਓ ਤੁਸੀਂ ਚਾਹ ਦਾ, ਜਿਵੇਂ ਨਾਰਮਲ ਆਪਣੀ ਚਾਹ ਦਾ ਰੰਗ ਹੁੰਦਾ, ਜਿਵੇਂ ਆਪਾਂ ਦੂਸਰੀ ਬਣਾਉਂਦੇ ਉਵੇਂ ਹੀ ਵਧੀਆ ਬਣਦੀ ਆ ਚਾਹ। ਤੁਹਾਨੂੰ ਦਿਖਾਉਣੇ ਆਪਾਂ ਕੱਪ 'ਚ ਪਾਈ ਵੀ, ਆਹ ਦੇਖੋ, ਠੀਕ ਆ। ਤੇ ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਚਾਹ ਬਣਾ ਕੇ ਦੇਖਿਓ ਲਗਾਤਾਰ ਦੋ ਤੋਂ ਚਾਰ ਦਿਨ ਜਦੋਂ ਤੁਸੀਂ ਬਣਾਇਆ, ਤੁਹਾਨੂੰ ਫਰਕ ਦਾ ਪਤਾ ਲੱਗੂਗਾ ਤੇ ਕਮੈਂਟਾਂ 'ਚ ਜ਼ਰੂਰ ਦੱਸਿਓ, ਠੀਕ ਆ। ਟਰਾਈ ਕਰਕੇ ਦੇਖਿਓ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਇੱਕ ਵੀਡੀਓ ਨੂੰ ਪੂਰਾ ਦੇਖਿਆ ਕਰੋ। ਆਪਣੀਆਂ ਚੈਨਲ ਤੇ ਤੁਸੀਂ ਜਾ ਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ। Okay, bye.